ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰ, ਕਾਇਮ ਆ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਆਪਣੀ ਦੇਖਦੇ ਹਾਂ, ਆਪਾਂ ਤਿਆਰੀ ਕਰਦੇ ਹਾਂ ਫਤਿਹਗੜ੍ਹ ਸਾਹਿਬ ਜਾਣ ਦੀ, ਹਨਾ। ਤੇ ਟਰੈਕਟਰ ਟਰੂਕਟਰ ਧੋਂਦੇ ਹਾਂ ਪਹਿਲਾਂ ਤਾਂ। ਉਹ ਆ ਗਏ ਪੀਤੇ ਹੋਣੀ ਯਾਰ, ਹਰਮਨ ਆ ਗਏ, ਕਹਿੰਦੇ ਅਸੀਂ ਲਈ ਚੱਲਦੇ ਹਾਂ ਤੈਨੂੰ, ਵੀ ਤੂੰ ਤਾਂ ਆਉਂਦਾ ਨਹੀਂ ਹੈਗਾ ਨਾ। ਤੇ ਸ਼ਾਇਦ ਉਹਨਾਂ ਨੇ ਟਰਾਲਾ ਵੀ ਤਿਆਰ ਕਰਨਾ ਹਾਲੇ ਆਪਾਂ ਨੇ, ਕਿਉਂਕਿ ਜਿਹੜਾ ਆਪਾਂ ਨੇ ਭੱਠਾ ਸਾਹਿਬ ਟਰਾਲਾ ਤਿਆਰ ਕਰਿਆ ਤਾ ਤੇ ਉਹ ਕਿਸੇ ਨੂੰ ਚਾਹੀਦਾ ਸੀਗਾ। ਤੇ ਆਪਾਂ ਨੇ ਪਹਿਲਾਂ ਗੱਲ ਤਾਂ ਕਰੀ ਸੀਗੀ ਵੀ ਆਪਾਂ ਨੂੰ ਵੱਡੀ ਸਭਾ ਤੱਕ ਚਾਹੀਦਾ ਟਰਾਲਾ, ਤੇ ਉਹਨਾਂ ਨੂੰ ਪਤਾ ਨਹੀਂ ਕਿਆ ਅਰਜੈਂਟ ਜਿਹਾ ਕੰਮ ਪੈ ਗਿਆ, ਤੇ ਉਹਨਾਂ ਨੇ ਕਰਤਾ ਟਰਾਲਾ ਟਰੂਲਾ ਤਾਰਤਾ ਸਾਰਾ, ਤਰਪਾਲਾਂ ਤਰਪੂਲਾਂ, ਤੇ ਹੁਣ ਦੁਬਾਰੇ ਪਾਵਾਂਗੇ ਆਪਾਂ। ਤੇ ਚੱਲਦੇ ਹਾਂ ਮਾੜਾ ਜਿਹਾ, ਟਰੈਕਟਰ ਲਿਬੜਿਆ ਹੋਇਆ, ਤੇ ਕਹਿ ਕੇ ਤਾਂ ਆਇਆ ਉਹਨਾਂ ਨੂੰ ਵੀ ਧੋ ਦਿੰਦੇ ਆ। ਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ। ਮੁੰਡੇ ਤਿਆਰ ਬਰ ਤਿਆਰ। ਮੈਂ ਪਾਣੀ ਮਾਰ ਦਿੰਦਾ, ਇੰਨੀ ਕੁ ਹੈਲਪ ਕਰ ਸਕਦਾ ਤੁਹਾਡੀ।
ਕੱਪੜਾ ਕਿੱਥੇ ਆ, ਉਹ ਦੱਸੋ ਤੁਸੀਂ। ਇੰਨੀ ਕੁ ਅਸੀਂ ਕੋਸ਼ਿਸ਼ ਕਰਾਂਗੇ।
ਕੱਪੜਾ ਮੈਨੂੰ ਲੱਗਦਾ ਟੂਲ ਚ ਹੋਊਗਾ। ਤੇ ਲੋਈ ਤਾਰ ਦਿੰਦੇ ਆ, ਖੜ ਜਾ ਇੱਕ ਮਿੰਟ। ਮੁੰਡੇ ਨੇ ਮਾਰਤਾ ਸੁੱਕਾ ਕੱਪੜਾ ਤਾਂ, ਤੇ ਹੁਣ ਗਿੱਲਾ ਕਰਕੇ ਮਾਰਦੇ। ਕਾਹਲੀ ਵੀ ਇਹਨੂੰ ਆ ਮੁੰਡੇ ਨੂੰ ਜ਼ਿਆਦਾ।
ਮੈਂ ਵੀ
ਮੈਸੇਜ ਵੀ ਗਰੁੱਪ 'ਚ ਇਹੀ ਕਰਦਾ, ਚਲੋ ਚਲੋ ਚਲੋ। ਤੇ ਹੁਣ ਲੈਣ ਵੀ ਆਪੇ ਆ ਗਿਆ, ਕਹਿੰਦਾ ਕੋਈ ਨਹੀਂ ਮੈਂ ਲੈਣੇ ਆਉਂਦਾ ਹੈ। ਇੰਨੀ ਜ਼ਿਆਦਾ ਕਾਹਲੀ ਆ, ਕਹਿੰਦਾ ਅਸੀਂ ਲੈਣੇ ਆਉਂਦੇ ਆ।
ਯਾਰ ਸਾਰੇ ਚੱਲੇ।
ਮੈਂ ਨਾਲੇ ਕਹੀ ਜਾਂਦਾ ਵੀ ਕੋਈ ਨਹੀਂ ਮੈਂ ਆਉਂਦਾ, ਨਾ ਨਾ, ਕਹਿੰਦੇ ਅਸੀਂ ਤਾਂ ਆ ਗਏ ਤੈਨੂੰ ਲੈਣ। ਚਲੋ ਧੋ ਦਈਏ ਆਪਾਂ ਨਾ। ਹਾਂਜੀ, ਤੇ ਆਪਾਂ ਚੱਲੇ ਆ ਮਾੜਾ ਜਿਹਾ ਭੌਵਾਲ ਨੂੰ। ਫਿਲਹਾਲ ਆਪਾਂ ਮੋਟਰਸਾਈਕਲ ਤੇ ਹੀ ਚੱਲੇ ਆ। ਤੇ ਇੱਧਰ ਚੋਬਰਾਂ ਨੇ ਟੈਂਟ ਤਾਰੇ ਹੀ ਨਹੀਂ ਹਲੇ ਤੱਕ।
ਲੱਗਿਆ ਹੋਇਆ।
ਤਾਰਦਾ ਹੀ ਨਹੀਂ ਹੈਗਾ ਮੈਨੂੰ ਲੱਗਦਾ। ਚੱਲ ਇਹਨਾਂ ਨੂੰ ਆਏਂ ਹੋਣਾ ਟੈਂਟ ਵਾਲਾ ਵੀ ਤਾਰੇ ਨਾ ਤਾਰੇ, ਗੱਲ ਵੀ ਸਹੀ ਆ ਨਾ। ਤੇ ਦੇਖਦੇ ਆ ਜਾ ਕੇ, ਟਰਾਲਾ ਟਰੂਲਾ ਵੀ ਕਰਦੇ ਆ ਤਿਆਰ। ਵੈਸੇ ਤਾਂ ਸਾਡੀ ਸਲਾਹ ਵੀ 40 ਵਾਲੀ ਟਰਾਲੀ ਪਰੇ ਤਰਪਾਲ ਪਾ ਦਈਏ, ਹਨਾ। ਬਾਕੀ ਦੇਖਦੇ ਆ, ਭਾਗੂ ਹੋਰੀਂ ਕਹਿੰਦੇ ਇੱਕ ਵਾਰ ਉਰੇ ਨੂੰ ਆ ਜਾ, ਵੀ ਉਹਦੇ ਬਾਅਦ ਸਲਾਹ ਕਰਦੇ ਆ। ਬਾਕੀ ਦੇਖਦੇ ਆ ਕੀ ਬਣਦਾ ਕੀ ਨਹੀਂ। ਚੱਲਦੇ ਆ ਫਿਰ ਆਪਾਂ, ਜਾ ਕੇ ਕਰਦੇ ਆ ਗੱਲਬਾਤ ਜੀ। ਹਾਂਜੀ, ਤੇ ਆਪਾਂ ਪੁੱਜ ਗਏ। ਤੇ ਇੱਧਰ ਬਸ ਇੰਨਾ ਕੁ ਨਿਕਲਿਆ ਗੰਨਾ। ਅੱਛਾ ਅੱਛਾ, ਇਹ ਆਪਣਾ ਲੰਗਰ ਵਾਲਾ ਗੰਨਾ ਤਾ ਜਿਹੜਾ ਖਾਸਾ, ਇਹ ਤਾਂ 100 ਕੁ ਤਾਂ ਹੋ ਹੀ ਜਾਊਗਾ। ਖਰਾਬ ਬਹੁਤ ਹੋ ਗਿਆ ਤਾ ਕਿਉਂਕਿ ਇਹਦੀ ਸਾਂਭ ਸੰਭਾਲ ਨਹੀਂ ਹੋਈ। ਭਾਗੂ ਉਹਨਾਂ ਨੂੰ ਪੁੱਛ ਕਿੱਥੇ ਗਾ। ਤੇ ਚੱਲਦੇ ਆਂ ਭਾਗੂ ਉਹਨਾਂ ਕੋਲ ਆਪਾਂ, ਦੇਖਦੇ ਆਂ ਨਾ ਕਿਆ ਗੱਲਬਾਤ ਬਣਦੀ ਆ। ਟਰਾਲਾ ਤਿਆਰ ਕਰਦੇ ਆ ਜਾਂ ਟਰਾਲੀ, ਜਾਂ ਫਿਰ ਮੈਨੂੰ ਲੱਗਦਾ ਇਹਨਾਂ ਦੀ ਸਲਾਹ ਨਹੀਂ ਹੈਗੀ ਅੱਜ। ਚਲੋ ਦੇਖਦੇ ਆਂ ਕੀ ਬਣਦਾ। ਕਿੱਥੇ ਆ?
ਚਲੋ ਗੁਰਦੁਆਰੇ ਹੀ ਬੈਠੇ ਹਾਂ ਆਪਾਂ, ਚੱਲਦੇ ਹਾਂ ਨਾ।
ਚਲਾਈ ਮਾੜਾ ਜਿਹਾ।
ਹਾਂਜੀ, ਤੇ ਆਪਾਂ ਗੁਰਦੁਆਰਾ ਸਾਹਿਬ 'ਚ ਪੁੱਜ ਗਏ ਤੇ ਇੱਧਰ ਭਾਗੂ ਤੇ ਸਿਕੰਦਰ ਤੇ ਉੱਧਰ ਆਪਣੇ ਬਲੌਗਰ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਆ ਜੀ ਅੱਜ ਦੇ ਬਲੌਗ 'ਚ। ਤੇ ਅੱਜ ਮੁੰਡੇ ਫੇਰ ਆ ਗਏ ਨੇ ਨਾਗਰਾ ਬਲੌਗ।
ਤੇ ਸਮਾਨ ਦੇਖੋ ਇੱਦਾਂ ਹੀ ਤਾਰਿਆ ਵਾ ਸਾਰਾ ਹੀ, ਟਰਾਲੇ ਪਰ ਤੇ ਸਮਾਨ ਇੱਦਾਂ ਹੀ ਤਾਰਿਆ ਵਾ ਸਾਰਾ ਹੀ, ਟੋਟਲੀ ਇੱਦਾਂ ਹੀ ਖੰਡਾ ਗਏ।
ਪਹਿਲੇ ਇਹਨਾਂ ਨੇ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ, ਇਹਨਾਂ ਟਰਾਲੀ ਤਾਂ ਚਲੇ ਗਈ, ਉਹ ਲੈ ਗਏ ਅਗਲੇ ਬਗਾਨੇ ਲੈ ਗਏ ਟਰਾਲੀਆਂ ਟਰੂਲੀਆਂ।
ਗਲਤ ਗੱਲਾਂ ਨੇ ਐ ਥੋੜ੍ਹੀ ਯਾਰ।
ਭਾਈ ਅਸੀਂ ਨਹੀਂ ਕੋਈ ਵੀ ਆਇਆ ਉਰੇ, ਪਤਾ ਨਹੀਂ ਕਿਹਨੇ ਖੜਕਾਇਆ
ਲੈ
ਹਾਂ,
ਕਰਾਇਆ।
ਯਾਰ, ਆਹ ਥੋੜ੍ਹੀ ਇੱਦਾਂ ਥੋੜ੍ਹੀ ਤਰਪਾਲਾਂ ਯਾਰ ਹੁੰਦੀਆਂ ਯਾਰ।
ਜਿਨ੍ਹਾਂ ਨੇ ਖੋਲੀਆਂ ਬਈ ਉਹਨਾਂ ਨੂੰ ਕਹੋ।
ਲੈ
ਉਹਨਾਂ ਨੂੰ ਕਹੋ।
ਅੱਧਾ ਬਲੌਗ ਵੀ ਬਣਾਉਣਾ ਸੀਗਾ।
ਮੈਂ ਤਾਂ ਬਾਬਾ ਇੱਕ ਵੀਡੀਓ ਪਾਈ ਆ ਉੱਥੇ ਖੜ ਕੇ ਮੈਂ ਨਿਕਲਿਆ ਵਾ ਘਰ ਦੇ ਬਾਹਰ।
ਹਾਂ, ਮੈਂ ਇੱਧਰ ਫੋਨ ਕਰਾਂ ਸਾਰਿਆਂ ਨੂੰ ਕਿ ਆਜੋ ਆਜੋ ਆਜੋ।
ਉਹ ਨਹੀਂ ਯਾਰ, ਨਹੀਂ ਇੱਦਾਂ ਥੋੜ੍ਹੀ ਹੁੰਦਾ ਹੁੰਦਾ ਯਾਰ। ਜਿੱਦਾਂ ਸਮਾਨ ਤੁਸੀਂ ਲੱਤਾ ਹੈ, ਤੁਸੀਂ ਅਗਲੇ ਨੂੰ ਯਾਰ ਕਿਸੇ ਨੂੰ ਫੋਨ ਕਰ ਦਿਓ। ਮੈਂ ਨਹੀਂ ਤਾਂ ਹੈਗਾ ਉਰੇ ਯਾਰ, ਕਿਸੇ ਭਾਗੂ ਨੂੰ, ਪੀਤੇ ਨੂੰ, ਕਿਸੇ ਨੂੰ ਤਾਂ ਫੋਨ ਕਰੋ ਤੁਸੀਂ, ਠੀਕ ਆ?
ਹਾਂ, ਮੈਂ ਤਾਂ ਕਿਹਾ, ਮੈਂ ਕਿਹਾ ਉਹ ਤਾਂ ਇੱਦਾਂ ਹੀ ਲੈ ਕੇ ਚੱਲਿਆ ਸੀ।
ਅਗਲੇ ਨੂੰ ਯਾਰ, ਅਗਲੇ ਨੂੰ ਕਹੋ ਵੀ ਭਾਈ ਆਹ ਤੁਹਾਡੀ ਇਹ ਚੀਜ਼ਾਂ ਤੁਸੀਂ ਸਾਂਭ ਲਓ, ਜਿੱਥੇ ਰੱਖਣੀਆਂ ਰੱਖੋ, ਵੀ ਤਾਰ ਲਓ।
ਸਹੀ ਗੱਲ ਆ।
ਇੱਦਾਂ ਥੋੜ੍ਹੀ ਹੁੰਦਾ, ਖੰਡਾਰਾ ਜਿਹਾ ਪਾ ਕੇ ਚਲੇ ਜਾਓ ਯਾਰ।
ਪਰਾਲੀ ਐਂ ਗੇਰ ਕੇ ਜਿਵੇਂ ਡੰਗਰਾਂ ਦੇ ਉੱਪਰ ਬਹਿਣਾ ਹੁੰਦਾ ਸੀ।
ਠੰਡਾਰਾ ਨਹੀਂ, ਪਤਾ ਕਿਆ, ਮੈਂ ਤਾਂ ਉਦਣ ਕਿਹਾ ਸੀਗਾ, ਮੈਂ ਕਿਹਾ ਵੀ ਥੋੜਾ ਟਾਈਮ ਖੜ ਜਾਓ, ਆ ਰਹੇ ਆ, ਖੋਲਦੇ ਆ। ਉਹ ਤਾਂ ਇੱਦਾਂ ਹੀ ਲੈ ਕੇ ਚੱਲਿਆ ਸੀ, ਕਹਿੰਦਾ ਆਪੇ ਖੋਲ ਲੈਣਗੇ ਉਹਨਾਂ ਨੂੰ।
ਮੈਨੂੰ ਫੋਨ ਆਇਆ ਤਾਂ ਮੈਂ ਕਿਹਾ ਹੈਗਾ
ਉਹ ਯਾਰ ਪਹਿਲੀ ਗੱਲ, ਜਦ ਅਗਲੇ ਨਾਲ ਸਿੱਧੀ ਗੱਲ ਆਪਾਂ ਨੇ ਕਰੀ ਆ ਵੀ ਭਾਈ ਸਾਨੂੰ
ਫੇਰ ਯਾਰ ਨਹੀਂ ਨਹੀਂ ਹਾਂ
ਉਧਰ ਨੂੰ ਘੁਮਾ ਦੇ।
ਬੜੀ ਸਭਾ ਤੱਕ ਟਰਾਲਾ ਚਾਹੀਦਾ, ਅਸੀਂ ਪਾਗਲ ਥੋੜ੍ਹੀ ਆ ਯਾਰ ਜਿਹੜੇ ਬਾਰ ਬਾਰ ਟਰਾਲਾ ਤਿਆਰ ਕਰੀ ਜਾਈਏ।
ਹਾਂ ਹਾਂ, ਉਹ ਤਾਂ ਗੱਲ ਹੈਗੀ ਆ। ਤੇ ਜਦ ਮੇਨ ਗੱਲ ਕਰੀ ਹੋਵੇ ਜਾਂ ਤਾਂ ਇੱਕ ਜ਼ਬਾਨ ਰੱਖੋ,
ਜਾਂ ਕਰੀ ਵੀ ਆ ਤੂੰ ਟਰਾਲਾ ਯਾਰ ਜਿੱਥੇ ਤੋਂ ਮਰਜ਼ੀ ਦੇ ਅਗਲੇ ਦਾ, ਜਾਂ ਤੂੰ ਹਾਮੀ ਨਾ ਭਰਾ ਅਗਲੇ ਨਾਲ ਵੀ ਹਾਂ ਟਰਾਲਾ ਦੇਣਾ ਨਹੀਂ।
ਜਾਂ ਤਾਂ ਪਹਿਲੇ ਕਹਿੰਦੇ ਵੀ ਇੰਨੇ ਤੱਕ ਹੀ ਰਹਿਣੀ ਹੈ ਬਈ, ਉਸ ਤੋਂ ਬਾਅਦ ਨਹੀਂ ਦੇਣੀ।
ਹਾਂ,
ਕਿਹਾ ਪਹਿਲਾਂ ਕਿਹਾ ਇਹ ਮੈਂ ਕਿਹਾ ਕਿਹਾ
ਜਦ ਅਸੀਂ ਪਹਿਲੇ ਸਾਫ਼ ਸਿੱਧੀ ਗੱਲ ਕਰੀ ਆ ਵੀ ਭਾਈ ਸਾਨੂੰ ਬੜੀ ਸਭਾ ਤੱਕ ਟਰਾਲਾ ਚਾਹੀਦਾ, ਤੂੰ ਅਗਲੇ ਨੂੰ ਉੱਕਣਾ ਕਹਿ ਵੀ ਭਾਈ ਪੁੱਗਦਾ ਤਾਂ ਦਿਓ, ਨਹੀਂ ਰਹਿਣ ਦਿਓ।
ਉਹ ਤਾਂ ਹੈ,
ਜਿੱਥੇ ਅਸੀਂ ਯਾਰ ਦੂਆ ਟਰਾਲਾ ਤਿਆਰ ਕਰਿਆ ਸੀ, ਹੋਰ ਟਰਾਲਾ ਤਿਆਰ ਕਰ ਲੈਂਦੇ।
ਹੋਰ ਕਰ ਲੈਂਦੇ। ਹਾਂ, ਸਹੀ ਗੱਲ।
ਹੁਣ ਅਸੀਂ ਦੋਹੇ ਪਾਸੇ ਫਸੇ ਹੋਏ ਆ।
ਮੈਂ ਕਹਿੰਦਾ ਤਾਂ ਵੀ ਲਾਡੀ ਰਾਂ ਦਾ ਖਾਬੜੇ ਵਾਲਿਆਂ ਦਾ ਆਪਾਂ ਨੇ ਲਿਆਉਣਾ 14 ਫੁੱਟਾ ਟਰਾਲਾ ਦਾ, ਉਹ ਅਸੀਂ ਉਹ
ਹਾਂ ਨਹੀਂ ਉਹ ਲਿਆਉਣਾ ਦਾ।
ਹਾਂ, ਉਹ ਆ ਜਾਣਾ ਸੀ ਤੁਹਾਡਾ।
ਤਿਆਰ ਕਰ ਲੈਣਾ ਤਾ, ਚਾਹੇ ਅਸੀਂ ਫਰਵਰੀ 'ਚ ਮੋੜਦੇ, ਸਾਡੀ ਜ਼ਿੰਮੇਵਾਰੀ ਤੀ ਉਹ ਤਾਂ।
ਹੋਰ ਬੰਦੇ ਕਿੰਨੇ ਤੇ ਹੋਰ
ਇਹਦੇ ਨਾਲੋਂ ਚੰਗਾ ਤਾਂ ਉਹੀ ਹੈ ਜਿਹੜਾ ਇੰਨਾ ਟਾਈਮ ਰੋਕ ਤਾਂ ਲੈਂਦਾ।
ਸਹੀ ਗੱਲ ਆ ਯਾਰ।
ਕਿੰਨਾ ਟਾਈਮ, 2 ਮਹੀਨੇ 3 ਮਹੀਨੇ ਨਹੀਂ ਦਿੱਤਾ ਆਪਾਂ ਟਰਾਲਾ।
ਚਲੋ ਦੇਖਦੇ ਆ ਨਾ, ਕਰਦੇ ਆ ਕੁਛ।
ਉਹ ਕਮਲੀ ਵੀਰਾਂ ਦਾ।
ਹਾਂ, ਮੂਹਰੇ ਸਾਰੇ ਫੁੱਲ
ਹਾਂ
ਹਾਂਜੀ, ਤੇ ਭਾਗੂ ਦਵਿੰਦਰ ਵਾਲਾ ਚੋਬਰ ਲੈ ਆਇਆ ਤੇ ਆਪਾਂ ਨੇ ਇਹਦਾ ਤਾਰਨਾ ਬਕਸਾ, ਕਿਉਂਕਿ ਥੋੜ੍ਹਾ ਜਿਹਾ ਮਾਮੇ ਨੂੰ ਡਿੱਕਾ ਜਿਹਾ ਹੁੰਦਾ ਗੰਨੇ ਦਾ ਟਰਾਲੇ ਖਾਤਰ।
ਪੁਰਾਣੇ ਹੋ ਗਏ, ਦੇਖੋ ਟਰੈਕਟਰ ਆ ਗਿਆ।
ਫਿਰ ਮਾਮਾ ਕਹਿੰਦਾ ਤਾਰ ਦੋ, ਮੈਨੂੰ ਡਿੱਕਾ ਹੁੰਦਾ। ਤੇ ਮੂਹਰੇ ਲਾਈਆਂ ਵੀਆਂ ਪਲੀਆਂ ਲਾਈਟਾਂ, ਕਹਿੰਦੇ ਮੇਰੇ ਵੀਰੋ ਬਾਈ ਇੱਥੇ ਹੀ ਖੜਾ ਲਾ, ਇੱਥੇ ਹੀ ਖੜਾ ਲਾ।
ਫੇਰ ਹਾਂ,
ਤੇ ਚਲੋ ਤਾਰਦੇ ਹਾਂ ਬਕਸਾ ਬੁਕਸਾ ਖੋਲਦੇ ਹਾਂ ਇਹਨੂੰ।
ਲਓ ਵੀ ਆ ਗਿਆ ਟਰੈਕਟਰ, ਬਕਸਾ ਲਾ ਲਈਏ, ਤੁਹਾਨੂੰ ਦਿਖਾਉਂਦੇ ਬਕਸਾ ਉਤਰਦਾ ਕਿੱਦਾਂ ਉਤਰਦਾ ਹੁੰਦਾ।
ਇੱਕ ਪੱਤੀ ਉਹ ਆ ਹੇਠਾਂ ਕਿੰਨੇ ਨਟ ਆ? 3 ਐਂਗਲ 'ਚ ਵੈਲਡ ਕਰਿਆ ਵਾ ਐਂਗਲ।
ਤਿੰਨ। ਹਾਂ।
ਹਲੇ ਕੋਈ ਕਹਿੰਦੇ ਇੱਥੇ ਸੱਪ ਕੱਢਣਾ,
ਚਲੋ ਤਾਰ ਦਿੰਦੇ ਹਾਂ ਨਾ ਆਪਾਂ।
ਕੋਈ ਚੋਪੜ ਕਹਿੰਦਾ ਸੱਪ ਕੱਢਣਾ ਇਹਦਾ।
ਤੇ ਹੁਣ ਲੱਗੇ ਬਕਸਾ ਉਤਾਰਨ ਤੇ ਦਿਖਾਉਂਦੇ ਆ ਉਹਦੇ ਬਾਅਦ ਤੁਹਾਨੂੰ ਲੁੱਕ।
ਉਹ ਡੰਗਰ
ਹੁਣ ਚੈੱਕ ਕਰ ਸਕਦੇ ਆ ਤੇ ਉਹਦੇ ਬਾਅਦ ਚੈੱਕ ਕਰਿਓ। ਲਾਉਣਾ ਕਿਆ ਇਹਦੇ ਪਰ ਫਿਰ? ਕੁਛ ਵੀ ਨਹੀਂ, ਸਿੰਪਲ ਜਮਾ।
ਨਾ
ਚਲੋ ਜਿਹੜਾ ਪਹਿਲਾਂ ਵਾਲਾ ਬਕਸਾ ਤਾਂ ਛੋਟਾ ਜਿਹਾ ਜਿਹੜਾ ਉੱਪਰ ਲਾਇਆ ਵਾ ਤਾਂ ਫਿਰ ਉਹ ਲਾ ਦਿੰਦੇ ਆ।
ਹੈਗਾ ਉਹ।
ਲਓ ਜੀ,
ਚਲਾਉਂਦਾ ਹੈ ਨਹੀਂ ਕੋਈ।
ਅੱਛਾ, ਬਸ ਜਮੀ ਖਾਲੀ ਕਰ ਦੇਣਾ।
ਆਹ ਕਰਤਾ ਚੋਬਰ ਨੇ
ਛਤਰੀ ਵੀ ਤਾਰ ਦੋ ਫਿਰ, ਸਿੰਪਲ ਛਤਰੀ ਲਾ ਦਿੰਦੇ ਆਪਾਂ।
ਕੰਮ ਕੰਮ ਵਿਹਲਾ ਤੇ ਇਹਦੀ ਆਪਾਂ ਲਾ ਦਿੰਦੇ ਬਕਸਾ।
ਚਲੋ ਬਕਸਾ ਤਾਰ ਦਈਏ, ਡਿੱਕਾ ਹੁੰਦਾ ਕਹਿੰਦੇ ਸਾਨੂੰ।
ਕਹਿੰਦੇ ਬਕਸਾ ਲਾਉਣਾ, ਬਕਸਾ ਲਾਉਣਾ, ਕਈ ਦਿਨ ਲੱਗੇ ਜਾਂਦੇ ਆ, ਇਹ ਤਾਰਨਾ ਹੀ ਪੈਣਾ ਬਕਸਾ ਦਾ ਹੁਣ।
ਲਾਉਣਾ ਹੈ, ਲਾਉਣਾ।
ਲਓ ਜੀ, ਕਰਤਾ ਇੱਕ ਭਾਗੂ ਨੇ ਨੁਕਸਾਨ,
ਆਪੇ ਹੋਇਆ, ਮੈਂ ਕਰਿਆ ਉੱਥੇ।
ਤੈਂ ਕਰਿਆ ਹੁਣ ਤਾਂ
ਆ ਦੇਖ ਲੈ, ਜਾ ਥੱਲੇ
ਖੰਡਾਤੀ।
ਪੱਟੀ ਆ।
ਰੱਖੀ ਆ ਤੁਸੀਂ, ਥੱਲੇ ਜਾ
ਲਓ ਜੀ,
ਉਹ ਮੈਂ ਉਹ
ਰੱਖੀ ਆ।
ਆਹੀ ਆਹੀ ਉਮੀਦਾਂ ਸਾਨੂੰ ਤੇ
ਉਹ ਬਾਈ ਆ ਵੀ ਦਿਖਾ ਦੋ ਯਾਰ ਥੱਲੇ।
ਆਹੀ ਉਮੀਦਾਂ।
ਪੀਤੇ ਸਿਰ ਪਰ ਰੱਖ ਕੇ ਲੈ ਜਾ, ਉੱਧਰ ਰੱਖਿਆ।
ਉਹ ਹੇਠ ਆਓ ਦਿਖਾਈ ਚੱਕ ਕੇ।
ਉਹ ਨਿਕਲਦੀ ਨਹੀਂ ਹੈਗੀ ਉਹ, ਬਸ ਆਹੀ ਆ ਉਹਦੇ 'ਚ।
ਬਸ ਖੰਡਾਤੀ ਜਮੇ
ਆਹੀ ਆ,
ਬਾਈ ਮੇਰੇ ਨਾਲ ਵੀ
ਬਾ। ਇੰਨੀ ਕਿਆ ਚੁੱਪ ਚੁੱਪ ਕਿੱਥੇ ਇਹਦੀ ਯਾਰ?
ਉਹ ਆਹੀ ਆ, ਹੋਰ ਕੀ ਇਹਦੇ ਚ?
ਅੱਛਾ, ਆਹੀ ਆ ਬਸ, ਖੰਡਾਤੀ। ਲੈ ਵੀ ਦਵਿੰਦਰ ਸਿੰਘ, ਤੇਰੀ ਟੇਪ ਤਾਂ ਹੁਣ ਪੈਸੇ ਭੇਜਦੀ
ਮੈਂ ਨਹੀਂ ਖੜਾਈ, ਆਪੇ ਖੜਾਈ। ਆ ਦੇ ਆ ਦੇ ਆ ਦੇ ਆ
ਉਹ ਰਖਾ
ਤਾਂ,
ਬਸ।
ਦੋ।
ਉਹ ਹੁਣ ਪੈਸੇ ਭੇਜਦੀ ਤਾਂ ਇਹਨੇ ਚੱਲਣੇ ਜੋਗਾ ਹੋਣਾ, ਨਹੀਂ ਇਹ ਖੜ ਗਿਆ ਬਸ, ਹੁਣ ਖਤਮ ਆ ਕੰਮ ਇਹਦਾ।
ਉਹ ਬਾਈ ਰਖਾ, ਬਾਈ ਇੱਧਰ ਵੀ ਰਖਾ ਦੋ ਤੁਸੀਂ। ਉਹ ਹੋਰ ਕੱਢ ਲਿਆ।
ਹਾਂਜੀ, ਤੇ ਕਰੋ ਲੁੱਕ ਚੈੱਕ ਹੁਣ ਚੋਬਰ ਸੀ, ਚੇਂਜ ਜਿਹੀ ਹੋ ਗਿਆ ਉੱਪਰ ਦੇ ਦਾ, ਜਮੀ ਖਾਲੀ ਖਾਲੀ ਜਾ। ਤੇ ਬਕਸਾ ਤਾਰਤਾ ਆਪਾਂ ਨੇ, ਬਕਸਾ ਤਾਰ ਕੇ ਰੱਖਦਾ ਸਕੰਜੇ 'ਚ, ਕਰਦੇ ਆਂ ਬਾਅਦ ਚੋਂ ਇੱਧਰ ਉੱਧਰ ਪਹੁੰਚਾ ਦਿੰਦੇ ਆ।
ਇਹ ਨਾਟ ਖੋਲਾ,
ਬਣਾ
ਸੱਟਿਆ ਹੋਇਆ ਇੱਕ ਨੇ।
ਨਾਟ ਗਿਰ ਗਿਆ, ਹੋ ਗਿਆ ਕਾਲਾ ਜਿਹਾ ਸ਼ੁਰੂ।
ਕਿਹੜਾ ਨਟ?
ਉਹ ਆਹਾ
ਚੱਲ ਕੋਈ ਨਹੀਂ, ਨਟ ਨੂਟ ਇਹਦੇ ਨਾਲੇ ਪਾ ਦੇ ਪਾਗੂ, ਹੇਠਾਂ ਦੇ ਪੱਤੀਆਂ ਕਰਦੇ ਨੇ, ਖੋ ਖੂ ਜਾਣੇ ਇੱਕ ਨੇ।
ਉਹਦਾ ਬਕਸਾ
ਪੱਤੀਆਂ ਕਿੱਥੇ ਆ?
ਹੇਠਾਂ ਲੱਗੇ ਵੇ ਆ ਨਟ ਵਿੱਚੇ,
ਬਾਕੀ
ਪੈਣੀ ਨਹੀਂ ਫਿਰ ਉਹ ਕਰਨੀ ਪੈਣੀ ਆ।
ਬਸ ਆਈ ਉਹ ਲਫਾਫੇ 'ਚ ਪਾ ਦੇ ਇੱਕ ਕੱਟ।
ਨਟ ਵਿੱਚੇ ਲੱਗੇ ਵੇ ਆ,
ਮੇਜ਼ ਪਰ ਇੱਥੇ ਹੀ ਰੱਖਣਾ ਉਹਨੇ ਕਹਿੰਦੇ ਬਾਹਰ।
ਲੱਗੇ ਵੇ ਆ ਵਿੱਚੇ ਨਟ ਇੱਧਰ ਹਨਾ। ਤੇ ਦੇਖਦੇ ਆ ਬਾਕੀ ਛਤਰੀ ਤਾਂ ਮੇਰੇ ਹਿਸਾਬ ਨਾਲ ਖੁੱਲਣੀ ਨਹੀਂ ਹੈਗੀ, ਤੇ ਬਾਕੀ ਮਾਮੇ ਨੂੰ ਪੁੱਛ ਲੈਂਦੇ ਆ, ਜੇ ਖੁੱਲਣੀ ਆ ਤਾਂ ਖੋਲ ਦਿੰਦੇ ਆ, ਨਹੀਂ ਫਿਰ ਰਹਿਣ ਦਾਂਗੇ ਹਨਾ।
ਛਤਰੀ ਦਾ ਖੋਲਣੀ ਨਹੀਂ ਕਹਿੰਦੇ, ਬਕਸਾ ਉੱਥੇ ਰੱਖ ਦੋ ਕਹਿੰਦੇ, ਉੱਥੇ ਟੇਬਲ ਪਰ।
ਪੂਰੀ
ਉਰੀ ਕਹਿੰਦੇ ਆ ਉਹ।
ਬਕਸਾ ਦਾ ਘਰੇ ਰੱਖ ਦੋ ਉਹਨਾਂ ਦੇ।
ਵਾਹ, ਮੇਰੇ ਹਿਸਾਬ ਨਾਲ ਵੀ ਘਰੇ ਰੱਖ ਦੋ, ਇੱਧਰ ਹੱਥ ਉੱਥੋਂ ਕੋਈ ਮਾਰ ਗਿਆ ਨਾ ਫਿਰ ਚੰਗਾ ਜਿਹਾ ਨਹੀਂ ਰਹਿਣਾ।
ਨਾ ਮੈਂ ਵੀ ਆਹੀ ਕਿਹਾ ਤਾ, ਮੈਂ ਵੀ ਆਇਓ ਕਿਹਾ ਤਾ ਅੰਕਲ ਨੂੰ ਹੁਣ।
ਚਲੋ ਠੀਕ ਹੈ ਜੀ।
ਹਾਂ, ਇਧਰ ਚੰਗਾ ਤਾਂ ਕਿ ਇਹਨੂੰ ਘਰੇ ਰੱਖ ਦਾਂਗੇ।
ਆ ਮੇਰੇ ਹੈੱਡਫੋਨ ਦੇਖੋ ਤੁਸੀਂ।
ਹਾਂਜੀ, ਤੇ ਆਪਾਂ ਜਾ ਰਹੇ ਹਾਂ ਪਿੰਡ ਨੂੰ, ਟਰੈਕਟਰ ਲੈ ਕੇ ਆਉਂਦੇ ਆ ਤੇ ਸਲਾਹ ਬਣ ਗਈ ਵੀ ਟਰਾਲੀ ਉਹ ਲੈ ਜਾਣੀ ਆਪਾਂ ਨੇ ਜਾਲੀ ਵਾਲੀ, ਜਾ ਕੇ ਉਹਦੇ ਪਰ ਤਰਪਾਲ ਵਗੈਰਾ ਪਾਉਂਦੇ ਆ। ਦੇਖਦੇ ਆ ਅੱਜ ਜਾ ਹੁੰਦਾ ਤਾਂ ਅੱਜ, ਨਹੀਂ ਫਿਰ ਕੱਲ੍ਹ ਨੂੰ ਸਵੇਰੇ ਤੁਰ ਪਾਂਗੇ ਨਾ, ਜਿਵੇਂ ਵੀ ਸਲਾਹ ਬਣੀ ਫਿਰ ਉੱਦਾਂ ਕਰ ਲਾਂਗੇ ਆਪਾਂ। ਤੇ ਬਸ ਪਿੰਡ ਪੁੱਜਣੇ ਵਾਲੇ ਹੀ ਆ, ਥੋੜ੍ਹਾ ਜਿਹਾ ਫੋਨ 'ਚ ਆਇਆ ਵਾ ਸੀਗਾ ਤਾਂ ਕਰਕੇ ਬਲੌਗ ਥੋੜ੍ਹਾ ਜਿਹਾ ਲੇਟ ਬਣਿਆ। ਤੇ ਪਿੰਡ ਵਾਲਾ ਆਪਾਂ ਮੋੜ ਮੋੜ ਚੱਲੇ ਤੇ ਪਾਗੂਆ ਨਾਲ ਤੇ ਪੀਤਾ, ਤੇ ਬਾਕੀ ਤਿਆਰ ਹੁੰਦੇ ਆ, ਬਾਕੀ ਹਾਲੇ ਪਤਾ ਨਹੀਂ ਕਿਆ ਬਣਨਾ, ਜਾ ਕੇ ਪਤਾ ਲੱਗੂਗਾ ਇਹਦਾ। ਚਲੋ ਚੱਲਦੇ ਆ ਆਪਾਂ ਨਾ। ਹਾਂਜੀ, ਤੇ ਆਪਾਂ ਚੋਬਰ ਕਰ ਲਿਆ ਸਟਾਰਟ ਤੇ ਕੱਢ ਲਿਆ ਆਪਾਂ ਨੇ ਬਾਹਰ। ਤੇ ਹੁਣ ਸਲਾਹ ਬਣ ਗਈ, ਮੁੰਡੇ ਕਹਿੰਦੇ ਵੀ ਆਹੀ ਲੈ ਚੱਲਦੇ ਆ।
ਤਰਪਾਲ ਵੀ ਇਹਨੂੰ ਪਾੜ ਦੇਣੀ।
ਉੱਥੇ ਟਰਾਲੀ ਤਰਪਾਲ ਨਾ ਪਾੜ ਦਿਓ।
ਨਾ ਨਾ, ਤਰਪਾਲ ਨਹੀਂ ਪੜਦੀ। ਤੇ ਹਨਾ ਚਲੋ ਆਪਾਂ ਹੁਣ ਪਾਉਂਦੇ ਟਰਾਲੀ ਟਰੂਲੀ। ਪਹਿਲਾਂ ਇੱਕ ਨਹੀਂ ਖਿੱਚ ਕੇ ਇੱਧਰ ਨੂੰ ਕੱਢ ਦਿੰਦੇ ਆ ਰੂਟਾਵੀਟਰ ਤੇ ਧਿਆਨ ਜਾ ਕਰਕੇ ਹਨਾ, ਨਹੀਂ ਫਿਰ ਗੱਡੀ ਬਾਹਰ ਕੱਢਣੀ ਪਊਗੀ। ਚਲੋ ਦੇਖਦੇ ਹਾਂ ਜਿਵੇਂ ਵੀ ਸੈੱਟ ਆਇਆ। ਹੌਲੀ ਹੋਵੇ ਤਾਂ ਇੱਕ ਨਹੀਂ ਚੱਕ ਲੈਣੀ ਆਪਾਂ ਨੇ।
ਮਾੜੀ ਗਾਹਾਂ ਨੂੰ ਕਰ ਲਓ। ਉਹ ਇੱਟ ਕੱਢ ਕੇ ਮੁਰਲੀ, ਮੁਰਲੀ ਇੱਟ ਕੱਢਿਆ, ਮੁਰਲੀ ਉਹ ਮੂਰਲੀ ਇੱਟ ਕੱਢਿਆ।
ਮੂਹਰੇ ਇੱਟ ਪਈ ਆ। ਚਲੋ ਪਾ ਲਈਏ ਆਪਾਂ ਤੇ ਮਿਲਦੇ ਹਾਂ ਆਪਾਂ ਬਾਅਦ ਚ। ਹਾਂਜੀ, ਤੇ ਆਪਾਂ ਟਰਾਲੀ ਪਾ ਲਈ ਤੇ ਲੱਗਿਆ ਵਾ ਚੋਟੀ ਦਾ ਡਰਾਈਵਰ ਬੈਕ ਕਰਨ। ਉਹ ਭਰਾਵਾ ਕੁਛ ਢਾਹ ਨਾ ਦੇ।
ਬੇਇੱਜ਼ਤੀ ਕਰਦਾ।
ਨਾ ਨਾ, ਉਹ ਟੈਂਕਰ ਵਾਲੇ ਨਾਲੋਂ ਵਧੀਆ ਡਰਾਈਵਰ ਆ।
ਹਾਂ, ਉਹ ਟੈਂਕਰ ਵਾਲਾ ਤਾਂ ਜਮੀ ਸਿਰਾ ਬੰਦਾ ਵਾ।
ਗੱਡੀ ਦੇਖੀ ਮਾੜੀ, ਉੱਧਰ ਗੱਡੀ ਵੀ ਆ। ਬਸ ਸਹੀ ਆ, ਮੁੜੇ ਆਉਣੀ। ਖੜ ਜਾ, ਮੈਨੂੰ ਕੱਪੜੇ ਕੁੱਪੜੇ ਚੱਕ ਲੈਣ ਦੇ, ਬਾਅਦ ਚ ਚੱਲਦੇ ਆ।
ਕਰ ਦਵਾਂ।
ਸਿੱਧਾ ਜਿਹਾ ਕਰ ਲਾ। ਚਲੋ ਆਪਾਂ ਕੱਪੜੇ ਕੁੱਪੜੇ ਚੱਕ ਲਈਏ ਤੇ ਉਹ ਤੋਂ ਬਾਅਦ ਚੱਲਦੇ ਆ ਫਿਰ ਆਪਾਂ ਨਾ। ਹਾਂਜੀ, ਤੇ ਆਪਾਂ ਹੁਣ ਚੱਲੇ ਭੌਵਾਲ ਨੂੰ ਤੇ ਟਰਾਲੀ ਆਪਾਂ ਨੇ ਪਾ ਲਈ ਤੇ ਜਾ ਕੇ ਦੇਖਦੇ ਹਾਂ ਹੁਣ ਤਰਪਾਲ ਤਰਪੂਲ ਪਾਉਂਦੇ ਆ ਉਹਦੇ ਪਰ ਸੈੱਟ ਜੀ ਕਰਕੇ ਹਨਾ, ਤੇ ਨਿਬੇੜਦੇ ਆ ਫਟਾਫਟ। ਦੇਖਦੇ ਆ ਉਹਦੇ ਬਾਅਦ ਜਾ ਕੇ ਕਿਆ ਬਣਦਾ ਵੀ ਅੱਜ ਜਾਣਾ ਜਾਂ ਸਵੇਰੇ ਤੁਰਦੇ ਆ। ਵੈਸੇ ਸਲਾਹ ਤਾਂ ਅੱਜ ਦੀ ਓ ਆ, ਬਾਕੀ ਟਾਈਮ ਪਰ ਦੇਖਦੇ ਆ ਕਿਆ ਬਣਦਾ ਨਾ। ਚਲੋ ਪੁੱਜਦੇ ਆ ਹੁਣ ਭੌਵਾਲ ਆਪਾਂ ਤੇ ਮਿਲਦੇ ਆ ਫਿਰ ਭੌਵਾਲ ਜਾ ਕੇ। ਹਾਂਜੀ, ਤੇ ਆਪਾਂ ਪੁੱਜ ਗਏ ਭੌਵਾਲ ਗੁਰਦੁਆਰਾ ਸਾਹਿਬ 'ਚ, ਕਿਉਂਕਿ ਤਰਪਾਲਾਂ ਆਪਣੀਆਂ ਉਰੀ ਪਈਆਂ ਸੀਗੀਆਂ ਸਾਰੀਆਂ। ਤੇ ਹੁਣ ਕਰਦੇ ਆ ਟਰਾਲੀ ਤਿਆਰ ਤੇ ਵੀਰ ਹੁਣੀ ਉਰੀ ਬੈਠੇ ਗੱਡੀ ਤੇ ਕਰਦੇ ਆ ਹੁਣ ਆਪਾਂ ਤਰਪਾਲਾਂ ਤਰਪੂਲਾਂ ਜਿਹੀਆਂ ਪਾਉਂਦੇ ਆ ਤੇ ਕਰਦੇ ਆ ਫਿਰ ਤਿਆਰੀ ਹਨਾ। ਚਲੋ ਠੀਕ ਹੈ ਜੀ। ਹਾਂਜੀ, ਤੇ ਲੱਗੇ ਵੇ ਆ ਭਾਗੂ ਨੇ ਪਰਾਲੀ ਲੱਦਣ ਵਿੱਚ ਤੇ ਸੈੱਟ ਜੀ ਕਰਕੇ ਪਰਾਲੀ ਤੇ ਉਹਦੇ ਬਾਅਦ ਫਿਰ ਪੱਲੜ ਜਿਹਾ ਪਾ ਦਿੰਦੇ ਆ। ਤਰਪਾਲਾਂ ਨਵੀਆਂ ਆਪਣੀਆਂ ਇੱਧਰ ਦੋ ਤੇ ਇੱਕ ਚਿੱਟਾ ਪਿਆ ਤੇ ਇੱਕ ਹਰਾ ਜਿਹਾ ਕਾਗਜ਼, ਤੇ ਆਪਾਂ ਦੋਨਾਂ ਪਾ ਦੇਣੇ। ਲੱਗੇ ਵੇ ਆ ਮੁੰਡੇ। ਦਰਦ ਬਹੁਤ ਨਿਕਲਦੀ ਆ ਪਰਾਲੀ ਤੋਂ, ਤੇ ਤਾਂ ਕਰਕੇ ਆਪਾਂ ਨੂੰ ਪਹਿਲਾਂ ਹੀ ਜ਼ੁਕਾਮ ਜਿਹਾ ਹੋਇਆ ਵਾ, ਤਾਂ ਥੋੜ੍ਹੀ ਆਪਾਂ ਸਾਈਡ 'ਤੇ ਖੜ੍ਹੇ ਹਾਂ। ਤੇ ਚਲੋ ਨਿਬੇੜ ਲਈਏ ਕੰਮ ਨਾ ਆਪਾਂ ਤੇ ਮਿਲਦੇ ਹਾਂ ਆਪਾਂ ਬਾਅਦ 'ਚ ਫਿਰ।
ਉਹ ਨਹਾਉਣ ਚਲੇ ਗਿਆ।
ਹਾਂਜੀ, ਤੇ ਮੁੰਡਿਆਂ ਨੇ ਕਰ ਲਈ ਟਰਾਲੀ ਤਿਆਰ ਤੇ ਤਰਪਾਲ
ਉਹ ਲਾਉਣੇ ਨਹੀਂ, ਤਰਪਾਲ ਪਾਉਣੀ ਆ।
ਡਾਲਾ ਤਾਂ ਲਾ ਲਈਏ।
ਪਾਉਣ ਤੇ ਰਹਿ ਗਈ। ਹੇਠਾਂ ਪਰਾਲੀ ਵਿਛਾ ਕੇ ਤੇ ਪੱਲੜ ਜਿਹਾ ਵਿਛਾਤਾ, ਮੈਟ ਜਿਹਾ, ਤੇ ਗੱਦੇ ਉਹ ਡੁੰਗ ਪਾਤਾ ਵਿੱਚ ਗੱਬੇ, ਡੁੰਗ ਪਾਤਾ।
ਹੋਰ ਲਾ ਲੈਣ ਦੇ, ਰੁਕ ਜਾ ਓਏ। ਉਹ ਨਰਾ ਡਾਲਾ ਲਾਣੀ ਹਾਂ। ਕੁਛ ਨਹੀਂ, ਉਹਦਾ ਗੱਬੇ ਤੇ ਪੈਣਾ ਜਦੋਂ ਹੋ ਜਾਣਾ ਲੋਟ।
ਨਹੀਂ ਯਾਰ, ਤੇ ਸਾਈਡਾਂ ਪਰ ਵੀ ਲਾਤੇ ਮੁੰਡਿਆਂ ਨੇ ਗੱਦੇ, ਤੇ ਹੁਣ ਤਰਪਾਲ ਪਾਉਂਦੇ ਆ।
ਆ ਲੈ ਬਾਈ ਡਾਲਾ, ਆ ਜਾ। ਉਹ ਬਲਜਿੰਦਰ ਆਈ ਮੜਾ ਜਾ ਲਾ।
ਉੱਪਰ ਉੱਪਰ ਵਾਲਾ ਲਾ ਦੇ, ਹੇਠਾਂ ਵਾਲਾ ਤਾਂ ਰਹਿਣ ਦੇ, ਕੋਈ ਚੱਕਰ ਨਹੀਂ। ਓਏ ਆ ਰਹਿਣ ਦੇ, ਰਹਿਣ ਦੇ, ਕੋਈ ਚੱਕਰ
ਆ ਤਾਂ ਲਾ ਦਿੰਦੇ।
ਰਹਿਣ ਦੇ ਇਹਨੂੰ ਲਾ।
ਨਹੀਂ ਹੈਗਾ। ਸੰਗਲਾਂ ਪਰ ਕਰ ਦੇ ਇਹਨੂੰ, ਸੰਗਲਾਂ ਪਰ।
ਉਹ ਗਿਰ ਗਏ ਗੱਦੇ। ਆਓ ਸੰਗਲਾ ਬਾਈ ਕਹਿੰਦਾ ਮੈਂ ਲਾ ਦੋ।
ਹੋਰ ਕਰ, ਛੱਡ ਦੇ।
ਚਲੋ ਚੱਲ, ਉਹ ਇਧਰੋਂ ਰਹਿ ਗਿਆ।
ਉੱਥੇ ਡੁੰਗ ਪਾਤਾ ਯਾਰ ਥੋੜਾ ਜਿਹਾ।
ਚੱਲ
ਉਹ ਠੀਕ ਆ, ਐਂ ਵਧੀਆ।
ਹਾਂ,
ਕਿਆ ਪਰਾਲੀ ਗਈ ਹੋਰ? ਆ ਦੇ ਲੈ।
ਉਹ ਜਾਲੀ ਵਾਲਾ ਲਾ, ਜਾਲੀ ਵਾਲਾ।
ਉਹ ਵੀ ਲਾ ਦੋਗੇ ਜਾਂ ਪੈਣਾ ਹੁਣ।
ਪਰਾਲੀ ਗੇਰੀ ਹੋਰ।
ਹੁਣ ਤਾਂ ਠੀਕ ਆ ਫਿਰ,
ਹੁਣ ਤਾਂ ਕਿਆ ਗਿਰਨੀ ਆ, ਪਹਿਲਾਂ ਗਿਰਨੀ ਤੀ।
ਹੁਣ ਤਾਂ ਠੀਕ ਆ।
ਤਰਪਾਲ ਪਾਉਣ ਨੂੰ ਰਹਿਣ ਦੀਏ।
ਨਾ ਨਾ, ਤਰਪਾਲ ਤਾਂ ਪਾਉਣੀ ਪੈਣੀ ਆ।
ਮਰਨਾ ਠੰਡ ਚ।
ਹੋਰ ਦੇਖ ਲਾ, ਉਸਨੇ ਭੇਜੇ ਨਾ ਸਵੇਰੇ ਉਹਨਾਂ ਫੋਨ ਉਹਦੇ ਫੋਨ ਹੀ ਪੈਣੀ ਆ।
ਨਾ ਨਾ, ਤਰਪਾਲ ਤਾਂ ਪਾਉਣੀ ਪੈਣੀ ਆ। ਮਾੜੀ ਮੋਟੀ ਰੋਕੂਗੀ ਇਹ ਜਾਲੀ, ਇੰਨੀ ਨਹੀਂ ਰੋਕਣੀ ਉਹਨੇ। ਤਰਪਾਲ ਤਾਂ
ਹੁਣ ਸੌਖੀ
ਹਾਂ, ਤਰਪਾਲ ਤਾਂ ਪਾਉਣੀ ਪੈਂਦੀ ਆ।
ਪਾਉਣੀ ਪੈਣੀ ਆ ਯਾਰ।
ਆ।
ਚਲੋ ਪਾ ਲਈਏ ਤਰਪਾਲ ਨਾ ਆਪਾਂ, ਤੇ ਮਿਲਦੇ ਆਂ ਬਾਅਦ ਚ।
ਫੇਰ ਮੈਂ
ਲਓ ਜੀ, ਲੱਗੇ ਆ ਮੁੰਡੇ ਤਰਪਾਲ ਸੈੱਟ ਜੀ ਕਰਨ।
ਅੜਦਾ ਤੂੰ ਤੇਰਾ ਫੜ
ਦੇਖ ਲੈਂਦੇ ਆ ਜੇ ਡਬਲ ਕਰ ਲਿਓ, ਜੇ ਡਬਲ ਆ ਗਈ ਤਾਂ ਡਬਲ ਕਰ ਲੈਂਦੇ ਆ। ਇੱਕ ਆਪਣੇ ਕੋਲ ਚਿੱਟਾ ਕਾਗਜ਼ ਹੈਗਾ ਹੀ ਆ, ਇਹ ਉੱਪਰ ਪਾ ਦਾਂਗੇ, ਕਿਉਂਕਿ ਜਾਲੀ ਵਾਲੀ ਆ ਨਾ, ਇਹਦੇ ਪਰ ਲੋਡ ਵੀ ਘੱਟੇ ਪੈਣੀ ਆਪਾਂ ਨੂੰ। ਦੇਖਦੇ ਆ ਜੇ ਡਬਲ ਸੈੱਟ ਆ ਜਾਵੇ ਨਾ। ਵੈਸੇ ਤਾਂ ਮੇਰੇ ਹਿਸਾਬ ਨਾਲ ਡਬਲ ਸੈੱਟ ਆਉਣੀ ਚਾਹੀਦੀ ਆ,
ਪਹਿਲਾਂ ਸੈੱਟ ਕਰ ਲੈ ਦੂਜਾ।
ਤੇ ਬਾਕੀ ਦੇਖ ਲੈਂਦੇ ਆ ਕਿਆ ਬਣਦਾ।
ਦੂਜਾ ਤਾਂ ਸੱਟ ਆ।
ਆ ਚਲੋ ਬਰਾਬਰ।
ਆ ਜੂਗੀ
ਹਾਂ ਹਾਂ, ਆ ਜਾਊਗੀ।
ਉੱਪਰ ਚੜਾ ਮੈਂ।
ਡਬਲ
ਨਹੀਂ ਆਏ ਆਰਾਮ ਨਾਲ।
ਸਾਈਡਾਂ ਤੱਕ ਨਹੀਂ ਆਉਣੀ ਆ ਤਾਂ ਪੈ ਜਾਣੀ।
ਹੈ, ਸਾਈਡਾਂ ਤੱਕ ਨਹੀਂ ਆਉਣੀ ਹੈ ਨਾ।
ਹਾਂ, ਉੱਪਰ ਉੱਪਰ ਸੈੱਟ ਆ।
ਕਿੱਥੇ ਕਿੱਥੇ ਕੁ ਆਊਗੀ?
ਉਰੇ ਉਰੇ ਤੱਕ ਆਣੀ ਆ
ਉਰੇ ਤੱਕ ਆ ਗਈ, ਬਹੁਤ ਆ।
ਬਹੁਤ ਆ, ਚਲੋ ਜਾਣ ਦੋ, ਚਲੋ ਚਲੋ।
ਹੈਨਾ। ਉਹ ਕਮਰੇ ਆ ਕੱਲ ਕਿੱਥੇ ਆ?
ਮੈਂ ਕਹਿੰਦਾ ਟਰਾਲੀ ਦੇ ਉੱਪਰ ਚੜ ਜਾ, ਟਰੈਕਟਰ ਨੂੰ ਉੱਪਰ ਨੂੰ ਚੜ ਕੇ।
ਐਦਾਂ ਕਰਦੇ ਆ, ਪਹਿਲਾਂ ਡਬਲ ਕਰਕੇ ਦੇਖ ਲੈਂਦੇ ਆ, ਜੇ ਘਾਟ ਵੱਧ ਦਿਖੀ ਤਾਂ ਹਲਕੀ ਜਿਹੀ ਆਪਾਂ ਕੱਢ ਲਾਂਗੇ ਡਬਲ ਨਾਲੋਂ, ਹਨਾ?
ਔਰੇ ਆਈ ਵੀਰੇ ਤੂੰ। ਹਾਂ ਬਾਊ ਜੀ,
ਡਬਲ ਨਾਲੋਂ ਹਲਕੀ ਜਿਹੀ ਕੱਢ ਲਾਂਗੇ, ਉੱਦਾਂ ਸਹੀ ਹੋ ਜਾਊਗਾ ਫਿਰ ਆਪਾਂ।
ਚੜ ਜਾ, ਉੱਪਰ ਚੜ ਜਾ।
ਹੁਣ ਪਹਿਲਾਂ ਕਰਕੇ ਦੇਖ ਲਓ ਜੇ ਲੱਗੀ ਤਾਂ ਹੋਰ ਕਰ ਲਓ।
ਗੱਬੇ ਤੇ ਫੜ ਲਾ, ਉੱਪਰ ਚੜ ਜਾ ਟਰਾਲੀ ਦੇ।
ਇੱਕ ਦੇ ਦੇ।
ਗੱਬੇ ਇੱਕ ਸਾਈਡ ਤੋਂ ਨਹੀਂ, ਉਹ ਗੱਬੇ ਤੋਂ ਫੜ।
ਉਹ ਫੜ ਲੈ, ਦੇ ਲਿਆ ਉੱਪਰ ਚੁੱਲੀ ਕਰਨਾ।
ਉੱਪਰ ਚੜ ਜਾ ਟਰਾਲੀ ਦੇ। ਦੇ ਦੇ ਆ ਦੇ ਦੇ।
ਓਏ ਇਹ ਵੀ ਲਾਵਾਂ, ਰਾਤ ਨੂੰ ਦਿਖਣੀ ਤਾਂ ਹੈਗੀ ਨਾ।
ਉੱਪਰ ਚੜ ਜਾ ਟਰਾਲੀ ਦੇ ਉੱਪਰ, ਲੋਡ ਰਹਿਣਾ ਯਾਰ।
ਓਏ ਆ ਟਾਇਰ ਤੇ ਚੜ,
ਟਾਈਮ ਲੈਪਸ
ਚੜ ਜਾ, ਕੋਈ ਨਹੀਂ ਹੁੰਦਾ।
ਹਨਾ,
ਟਾਇਰ ਪਰ ਚੜ ਜਾ, ਟਾਇਰ ਪਰ ਉੱਪਰ।
ਮੈਂ ਨਾ ਟਾਈਮ ਲੈਪਸ ਦੇਖਣਾ ਤਾਂ ਹੈਗਾ।
ਉਹ ਪਿਰਤ ਵੀਰੇ ਮਾੜਾ ਲਾਈ ਸਾਰਾ ਕੇ ਪਿੱਛੇ ਤੇ।
ਆ ਗਿਆ ਮੈਂ, ਇੱਕ ਮਿੰਟ।
ਉਹ ਐਂ ਕਰੋ, ਪੈਪ ਚੱਕ ਲਾ, ਪੈਪ ਨਾਲ ਚੱਕ ਦੇ।
ਮਾੜਾ ਸਾਰਾ ਲਾ ਦੇ ਬਸ। ਯਾਰ ਸਾਰਾ ਕੰਮ ਖਰਾਬ।
ਹਾਂਜੀ, ਤੇ ਆਪਣੀ ਤਰਪਾਲ ਡਬਲ ਏ ਲੋਟ ਆ ਗਈ। ਹਲਕੀ ਜੀ ਉਹ 2 ਕੁ ਉਂਗਲ ਦਾ ਫਰਕ ਰਹਿ ਗਿਆ ਇੱਧਰ ਤੇ ਇੱਧਰ ਵੀ, ਮੇਰੇ ਹਿਸਾਬ ਨਾਲ 3-4 ਉਂਗਲ ਦਾ ਇੱਧਰ ਫਰਕ ਹੋਣਾ। ਹਾਂ, ਇੱਧਰ ਵੀ ਬਸ ਥੋੜਾ ਜਿਹਾ ਹੀ ਫਰਕ ਆ।
ਥੋੜਾ ਜਿਹਾ ਹੀ ਉਹਨਾਂ ਨੂੰ
ਬਸ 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 ਬਸ, ਉਹੀ 2-2 3-3 ਉਂਗਲ ਦਾ ਫਰਕ ਰਹਿ ਗਿਆ ਨਾ। ਚਲੋ ਕੋਈ ਨਹੀਂ, ਬਾਕੀ ਆਪਣੇ ਕੋਲ ਚਿੱਟੀ ਤਰਪਾਲ ਹੈਗੀ ਉਹ ਆ। ਤੇ ਆਹ ਦੇਖੋ ਰੱਸੀਆਂ ਦਾ ਕਿਆ ਹਾਲ ਕਰਿਆ,
ਪਾਕੂ ਆ ਦੇਖ ਰੱਸੀਆਂ ਦਾ ਹੈਂ।
ਲੈ ਹੋਰ ਸਾਰਾ ਕੁਝ ਜਮਾ ਹੀ ਉਹ ਲੈ ਲੈ।
ਰੱਸੀਆਂ ਦਾ ਕਿਆ ਹਾਲ ਕਰ ਗਏ ਯਾਰ।
ਜਮਾ ਹੀ
ਕਿਹਨੇ ਖੋਲੀਆਂ, ਕਿਹਨੇ?
ਯਾਰ ਪਤਾ ਨਹੀਂ ਕਿਹੜਾ ਖੋਲ ਗਿਆ।
ਅਮਰੀ ਡੰਗਰ ਪਈ ਆ।
ਇਹ
ਚਲੋ ਕਰ ਦਈਏ ਆਪਾਂ ਸੈੱਟ ਜੀ ਹਨਾ,
ਉਹਨੇ ਪਾਈ ਅਮਨ ਔਰ ਉਹਨੇ ਪਾਈ ਆ।
ਪਾਈਆਂ।
ਤੇ ਪਾਉਂਦੇ ਹਾਂ ਚਿੱਟੀ ਤਰਪਾਲ, ਫਿਰ ਦਿਖਾਉਂਦੇ ਹਾਂ ਤੁਹਾਨੂੰ ਤਿਆਰ ਕਰਕੇ।
ਦੂਸਰੀ ਪਾਵਾਂਗੇ ਪਹਿਲਾਂ ਰੱਸੀਆਂ ਮਾਰ ਲਈਏ।
ਹਾਂ, ਖਿੱਚ
ਹਾਂਜੀ, ਤੇ ਲੱਗੀਆਂ ਰੱਸੀਆਂ ਜੀਆਂ ਕਸਣ, ਤੇ ਹੁਣ ਕਸਾਉਂਦੇ ਆ ਰੱਸੀਆਂ ਜੀਆਂ, ਨਾਲ ਲੱਗ ਜੀਏ ਮੁੰਡਿਆਂ ਦੇ ਹਨਾ।
ਖਿੱਚ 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 ਖਿੱਚ।
ਤੇ ਬਲਜਿੰਦਰ ਸਾਰੀ ਨਿਕਲਣੀ ਆ ਵਿੱਚ ਨੂੰ ਰੱਸੀ।
ਇੱਥੇ ਨਾ।
ਹਾਂ ਹਾਂ, ਇੱਥੇ ਨੂੰ ਕੱਢ ਲਾ ਸਾਰੀ ਰੱਸੀ। ਚਲੋ ਕਰਾ ਦਈਏ ਮੁੰਡੇ ਨਾਲ ਰੱਸੀਆਂ ਜੀਆਂ, ਢਿੱਲੀ ਨਾ ਛੱਡ ਉੱਪਰਲੀ।
ਆ ਪਹਿਲਾਂ ਉਰੇ ਆ।
ਲਓ ਜੀ, ਤੇ ਤਰਪਾਲ ਨੂੰ ਵੱਜ ਗਈ ਰੱਸੀ, ਤੇ ਇੱਧਰ ਹੁਣ ਤਰਪਾਲ ਨੂੰ ਕਰਦੇ ਹਾਂ ਡਬਲ ਆਪਾਂ, ਤੇ ਉਹਦੇ ਬਾਅਦ ਦੇਖਦੇ ਹਾਂ ਇਹਦੀ ਡਬਲ ਸੈੱਟ ਆ ਜਾਣੀ ਜਦ ਆਪਣੀ ਆਹ
ਜਦੇ ਸਾਂਭ ਗਿਆ ਗੱਲ ਜਦੇ।
ਮੈਂ
ਤਰਪਾਲ ਡਬਲ ਸੈੱਟ ਆ ਗਈ ਨਾ।
ਪਾ ਦੇਣਾ ਹੁਣ।
ਤੇ ਦੇਖਦੇ ਹਾਂ ਇਹਨੂੰ, ਉਹ ਹਲਕੀ ਜੀ ਨਾ ਇੱਧਰ ਨੂੰ ਬਾਹਰ ਨੂੰ ਰੱਖਿਓ ਇਹਨੂੰ ਪਿੱਛੇ ਨੂੰ, ਠੀਕ ਆ?
ਆਇਆ ਬਾ ਉਰੇ ਆ। ਆ ਉਰੇ ਆ।
ਫਿਰ ਹਵਾ ਹੁਵਾ ਨਹੀਂ ਜਾਊਗੀ, ਨਹੀਂ ਫਿਰ ਗੱਦਾ ਲਾਉਣਾ ਪੈਣਾ ਇੱਕ ਆਪਾਂ ਨੂੰ।
ਫਿਰ ਬਲੌਗਰ ਸਾਹਿਬ ਲੱਗੇ ਹੋਏ ਨੇ।
ਮੂਰੇ ਗੱਦਾ ਸੁੱਟ ਲੂੰਗੇ।
ਨਹੀਂ ਨਹੀਂ, ਮੂਹਰੇ ਦੀ ਗੱਲ ਨਹੀਂ, ਮੂਹਰੇ ਤਾਂ ਗੱਦਾ ਲੱਗੇ ਜਾਣਾ, ਤਾਂ ਹੀ ਮੂਹਰੇ ਛਡਵਾਈ ਆ, ਬੈਕ ਸਾਈਡ ਦੀ ਗੱਲ ਕਰਦਾ।
ਹਨਾ, ਪਿੱਛੇ ਆਓ, ਇੱਕ ਜਾਣੇ ਨੂੰ ਪੈਣੀ ਜੋਗਾ ਹੋ ਜੂਗੀ।
ਹਾਂ,
ਆਹ ਠੀਕ ਆ ਫਿਰ ਉਦਾਂ ਫਿਰ।
ਨਹੀਂ ਫਿਰ ਜਾਲੀ ਲਾ ਕੇ ਡਾਲਾ ਲਾਉਣਾ ਪੈਣਾ, ਫਿਰ ਗੱਦਾ ਲਾਉਣਾ ਪੈਣਾ, ਉਹ ਜ਼ਿਆਦਾ ਫਿਰ ਉਹ ਹੋ ਜਾਣੀ, ਹੁਮਸ ਜਿਹੀ ਇਕੱਠੀ ਹੋ ਜਾਣੀ।
ਹਾਂ, ਸਹੀ ਹੋ ਗਿਆ।
ਬਸ ਬਸ ਬਸ, ਪਿੱਛੇ ਨੂੰ ਲਿਆ।
ਜ਼ਿਆਦਾ ਲੈ ਗਿਆ ਮੂਹਰੇ ਨੂੰ। ਕੋਈ ਨਹੀਂ।
ਹਾਂ, ਪਿੱਛੇ ਕਰ। ਬਸ ਠੀਕ ਆ, ਠੀਕ ਆ।
ਹੋਰ ਕਰ ਲੈ, ਹੋਰ ਕਰ।
ਮੈਂ ਕਹਿੰਦਾ ਮੂਹਰੇ ਚੱਕ, ਬਸ ਚੱਕ ਹੋ ਗਈ, ਜ਼ਿਆਦਾ ਹੋ ਗਈ, ਜ਼ਿਆਦਾ ਹੋ ਗਈ।
ਬਸ ਬਸ ਬਸ, ਜ਼ਿਆਦਾ ਹੋ ਗਿਆ।
ਬਾ ਠੀਕ ਹੈ ਜੀ। ਐਂ ਕਰ, ਮੇਰੇ ਵੱਲ ਨੂੰ ਖਿੱਚਣ ਦੇ, ਇੱਧਰ ਨੂੰ, ਇੱਧਰ ਨੂੰ ਖਿੱਚਣ ਦੇ ਕੁਆੜੀ।
ਖਿੱਚ ਲਾ, ਹਲਕੀ ਜਿਹੀ ਖਿੱਚ ਲਾ। ਯਾਰ ਜਿਵੇਂ ਮਰਜ਼ੀ ਕਰ ਲਓ, ਹੁਣ ਕਿਹੜੇ ਪਟਣੀ ਆ ਇਹ।
ਹਾਂ ਬਸ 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 ਬਸ,
ਬਸ ਠੀਕ ਆ, ਠੀਕ ਆ, ਬਹੁਤ ਆ, ਬਹੁਤ ਆ।
ਉਹ ਜ਼ਿਆਦਾ
ਸਹੀ ਹੋ ਆ ਗਈ ਐਨ ਜਮਾਂ ਹੀ।
ਹਾਂ, ਬਰਾਬਰ ਆਈ ਆ।
ਐਨੀ ਨਾ ਖਿੱਚ।
ਉਧਰ ਕਿੰਨੀ ਗਾ?
ਉਧਰ ਵੀ ਇੰਨੀ ਕੁ ਮੂਹਰੇ ਜ਼ਿਆਦਾ ਖਿੱਚੀ ਹੋਈ ਹੈ, ਮੂਹਰੇ ਥੱਲੇ ਕਰ ਮਾੜੀ। ਹੋ
ਓ
ਨਹੀਂ, ਹਲਕੀ ਜਿਹੀ ਉਧਰ ਨੂੰ ਖਿੱਚ ਹੋਣੀ ਆ ਮਾੜੀ ਜੀ, ਇੱਧਰ ਜ਼ਿਆਦਾ
ਮੂਹਰੇ ਥੱਲੇ ਕਰ। ਆਹੋ, ਉਧਰ ਨੂੰ
ਉਧਰ ਦਿਖਾ ਦੇ।
ਮੂਹਰੇ ਦੇ ਵੀ ਖਿੱਚ ਮਾੜੀ।
ਜ਼ਿਆਦਾ ਇੱਧਰ ਬਸ।
ਉਹ ਮੂਹਰੇ ਦੇ, ਮੂਹਰੇ ਕਿਹੜਾ?
ਹਾਂ ਹਾਂ, ਖਿੱਚ।
ਹਾਂ, ਖਿੱਚ।
ਬਸ, ਬਹੁਤ ਆ,
ਬਰਾਬਰ ਹੀ ਆ ਹੁਣ ਤਾਂ।
ਸਹੀ ਆ ਯਾਰ ਭਾਗੂ, ਬਸ
ਬਸ ਸਹੀ ਆ ਉਹ।
ਮੂਹਰੇ ਇੱਧਰ ਪੂਰੀ ਪੂਰੀ ਆ, ਪਰ
ਮੂਰੇ ਦਾ ਕਿਆ ਵਾੜਨੀ, ਉਹ ਨਹੀਂ ਹੈਗਾ ਗੱਦਾ ਮੂਰੇ ਰੱਖਤਾ ਮੈਂ।
ਗੱਦਾ।
ਮੈਂ ਤਾਂ ਇਹ ਪਾਉਂਦੇ ਬੜਾ ਪਤਾ।
ਚੱਲ ਸਹੀ ਆ ਫਿਰ, ਕੋਈ ਗੱਲ ਨਹੀਂ। ਆਇਆ ਨਾ ਇੱਥੇ ਤੇ ਉੜੀ ਜਾਣੀ, ਬੰਨਣੀ ਪੈਣੀ ਆ ਮੂਹਰੇ ਸਵਾਰ ਕੇ ਰੱਸੀ, ਛੋਟੀ ਰੱਸੀ ਨਾਲ ਬੰਨਣੀ ਪੈਣੀ ਆ।
ਬੰਨਣੀ ਪੈਣੀ ਆ।
ਚਲੋ ਬੰਨ੍ਹ ਦਈਏ ਆਪਾਂ ਹੁਣ ਇਹਨੂੰ ਵੀ ਨਾ ਤੇ ਨਿਬੇੜ ਦਈਏ।
ਛੋਟੀ ਜਿਹੀ ਲੱਗੀ ਜਾਂਦੀ ਨਾ।
ਹਾਂ, ਇੰਨੀ ਹੈ ਤਾਂ ਵੈਸੇ 12 ਫੁੱਟ ਹੀ ਆ ਇਹ, ਪਰ ਹੁਣ ਹੈ ਜਾਲੀ ਵਾਲੀ ਆ ਨਾ, ਫਿਰ ਤਾਂ ਕਰਕੇ ਛੋਟੀ ਲੱਗਦੀ ਆ।
ਅੱਛਾ। ਹਾਂ,
ਟਰਾਲਾ ਨਹੀਂ ਨਾ, ਇਹ ਟਰਾਲੀਆਂ ਚ ਆਉਂਦੀ ਆ ਬਾਈ ਇਹ।
ਟਰਾਲੀਆਂ 'ਚ ਆਉਂਦੀ ਆ,
ਇਹ ਟਰਾਲਾ ਨਹੀਂ ਹੈਗਾ, ਇਹ ਟਰਾਲੀ ਆ।
ਤਾਂ ਹੀ ਉਹ ਛੋਟੀ ਛੋਟੀ ਜਿਹੀ ਲੱਗੀ ਜਾਂਦੀ ਆ, ਸਿੰਗਲ ਟਾਇਰ ਹੀ ਹੈ ਨਾ।
ਹਾਂ, ਪਰ ਇਹ ਸਿੰਗਲ ਟਾਇਰ ਵੀ ਦੇ ਬਾਹਰਲੀ ਸਾਈਡ ਆ, ਅੰਦਰ ਨਹੀਂ ਹੈਗਾ ਇਹਦੀ ਹੱਬ।
ਹਾਂ, ਤਾਂ ਫਿਰ ਉਹ ਆ ਨਾ, ਮਤਲਬ ਪਲਟਣ ਦਾ ਡਰ ਨਹੀਂ ਹੈਗਾ।
ਬਾਤ ਰਾਈਟ।
ਹਾਂ, ਉਹਦਾ ਅੰਦਰ ਟਾਇਰ ਹੁੰਦਾ, ਉਹਦਾ ਚੱਕਰ ਰਹਿੰਦਾ ਪਲਟਣ ਦਾ ਵੀ।
ਜਿਹੜੀ ਦੂਈ ਉਹ ਅੰਦਰ ਨੂੰ ਹੁੰਦੇ ਆ ਨਾ। ਹਾਂ ਹਾਂ, ਠੀਕ ਆ, ਵਧੀਆ, ਚਲੋ ਵੀ ਕੰਮ ਆ ਲਈ।
ਉੱਦਾਂ ਇਹਨੂੰ ਭਜਾਈ ਭਜੂਈ ਜਾਂ ਕੋਈ ਚੱਕਰ ਨਹੀਂ ਹੈਗਾ ਇੰਨਾ।
ਹੂੰ। ਔਖਾ ਤੁਹਾਡਾ ਇੱਕ ਦੋ ਦਿਨ ਵਧੀਆ ਸਾਰ ਦੇਣੇ ਨੇ।
ਚਲੋ ਨਿਬੇੜ ਦਈਏ।
ਵਾ ਖੜਕਦੀ ਊਂ ਭਜਾਈ ਜੇ ਊਂ।
ਉਹ ਯਾਰ ਹੁਣ ਹੌਲੀ ਆ, ਤੂੜੀ ਖਾਤਰ ਬਣਾਈ ਵੀ ਆ ਇਹ।
ਤਾਂ ਫਿਰ ਹਾਂ, ਉਹ ਇਹ ਕਿਹੜਾ ਭਜਾਉਣ ਨੂੰ, ਇਹ ਕਿਹੜਾ ਭਜਾਉਣ ਨੂੰ ਆ।
ਇਹ ਕਿਹੜੇ ਨਿੱਗਰ ਬਣਾਈ ਹੋਈ ਆ ਵੀ ਹਾਂ ਜਿੱਥੇ ਨੂੰ ਮਰਜ਼ੀ ਟੋਏ ਟੱਪੇ ਨੂੰ ਸਿੱਟੀ ਚੱਲ।
ਹਾਂ ਹਾਂ ਹਾਂ,
ਇਹ ਤਾਂ ਤੂੜੀ ਨੂੰ ਜਿੰਨੀ ਹੌਲੀ ਜਿਹੀ ਟਰਾਲੀ 'ਚ ਹੋਊਗੀ ਉਨਾ ਜ਼ਿਆਦਾ ਫਾਇਦਾ, ਬੰਦਾ ਚੱਕ ਕੇ ਪਾ ਲੈਂਦਾ।
ਸਹੀ ਗੱਲ ਆ। ਇਹ ਤਾਂ ਫਿਰ ਉਸ ਹਿਸਾਬ ਨਾਲ ਬਣਾਈ ਹੋਈ ਨਾ ਵੀ ਬੰਦਾ।
ਹਾਂ, ਤੂੜੀ ਦੇ ਹਰਮਨ ਇਕੱਲਾ ਚੱਕ ਕੇ ਪਾ ਦਿੰਦਾ, ਸਟੈਂਡ ਸਟੂੰਡ ਜਦ ਇੱਧਰ ਉੱਧਰ ਕਰਦੇ ਆ ਮਾੜਾ ਮੋਟਾ, ਤਾਂ ਹੀ ਹੌਲੀ ਬਣਾਈ ਵੀ ਆ ਯਾਰ, ਕਿਉਂਕਿ ਬੰਦਾ ਇੱਧਰ ਉੱਧਰ ਕਰ ਲਵੇ।
ਅੱਛਾ। ਹੂੰ।
ਉੱਪਰ ਤੇ ਹੁਣ ਟਰਾਲਾ ਭਾਰਾ ਕਰ ਦਈਏ, ਫਿਰ ਢੂਹੀਆਂ ਤੜਾਉਣੀਆਂ ਆਪਣੀਆਂ, ਅਸੀਂ ਤਾਂ ਪਹਿਲੀ ਮਰੀਜ਼ ਆ ਢੂਹੀ ਦੇ। ਚਲੋ ਰੱਸੀ ਰੁੱਸੀ ਪਾ ਲਈਏ ਆਪਾਂ ਤੇ ਨਿਬੇੜ ਦਈਏ ਕੰਮ। ਹਾਂਜੀ, ਤੇ ਆਪਣੀ ਹੋ ਗਈ ਟਰਾਲੀ ਤਿਆਰ, ਫਾਈਨਲ ਆ ਕੰਮ ਸਾਰਾ ਤੇ ਨਿਬੜ ਗਿਆ। ਵਿੱਚ ਤੇ ਗੱਦੇ ਗੁੱਦੇ ਵੀ ਰੱਖਤੇ ਆਪਾਂ ਨੇ, ਤੇ ਇੱਧਰ ਰੱਸੀ ਰੁੱਸੀ ਪੈ ਗਈ, ਤੇ ਇੱਧਰ ਬਿੰਦੂ ਨਹੀਂ, ਆਹ ਮੁੰਡੇ ਨੇ ਬਹੁਤ ਸੇਵਾ ਕਰੀ ਨਾਮ ਦੀ। ਚਲੋ ਤੇ ਨਿਬੜ ਗਿਆ ਨਾ ਆਪਣਾ। ਦੇਖਦੇ ਹਾਂ ਤੇ ਜੇ ਸਲਾਹ ਬਣੀ ਤਾਂ ਹੁਣ ਦੇਖਦੇ ਹਾਂ, ਜਿਵੇਂ ਵੀ ਸਲਾਹ ਬਣੀ ਫਿਰ ਹੁਣ ਚੱਲਦੇ ਹਾਂ, ਨਹੀਂ ਫਿਰ ਸਵੇਰੇ ਚੱਲਾਂਗੇ ਨਾ। ਤੇ ਬਲੌਗ ਬਹੁਤ ਬੜਾ ਹੋ ਜਾਣਾ ਸੀਗਾ, ਤਾਂ ਕਰਕੇ ਆਪਾਂ ਇਸੇ ਤਰ੍ਹਾਂ ਕਰਦੇ ਹਾਂ ਬਲੌਗ the and. ਤੇ ਮਿਲਾਂਗੇ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਹੀਂ ਜਾਣਾ। ਤੇ ਜਾਣਾ ਫਿਰ ਆਪਾਂ ਨੇ, ਦੇਖਦੇ ਹਾਂ ਜੇ ਰਾਤ ਨੂੰ ਨਿਕਲੇ ਤਾਂ ਆਪਾਂ ਰਾਤ ਨੂੰ ਸਟਾਰਟ ਕਰ ਦਾਂਗੇ ਬਲੌਗ, ਨਹੀਂ ਫਿਰ ਸਵੇਰੇ ਕਰ ਦਾਂਗੇ ਆਪਾਂ ਨਾ। ਠੀਕ ਹੈ ਜੀ, ਓਕੇ।